ਸੋਸ਼ਲ ਮੀਡੀਆ ਤੇ ਜੀ ਇੱਕ ਜਿਹੜੀ ਆ ਫੇਕ ਨਿਊਜ਼ ਸਰਕੂਲੇਟ ਹੋ ਰਹੀ ਆ, ਜੋ ਇਸ ਨਿਊਜ਼ ਦੇ ਵਿੱਚ ਕੁਝ ਵਿਅਕਤੀਆਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹਨ ਤੇ ਜਿਹਦੇ ਤੋਂ ਮਤਲਬ ਕਿ ਉਹਨਾਂ ਨੇ ਸਰਕੂਲੇਟ ਕਰਨ ਵਾਲਿਆਂ ਨੇ ਮਤਲਬ ਇਹ ਚੀਜ਼ ਸ਼ੋ ਹੁੰਦੀ ਆ ਵੀ ਇਹ ਵਿਅਕਤੀ ਕੋਈ ਅ, ਜਿਹੜੀ ਆ ਫਰੀਦਕੋਟ ਡਿਸਟ੍ਰਿਕਟ ਜਾਂ ਕਿਤੇ ਵਾਰਦਾਤ ਕਰ ਸਕਦੇ, ਵੀ ਸ਼ੱਕੀ ਵਿਅਕਤੀ ਆ, ਜਿਹਦੇ ਨਾਲ ਮਤਲਬ ਕਿ ਇੱਕ ਪਬਲਿਕ ਦੇ ਵਿੱਚ ਡਰ ਭੈ ਦਾ ਮਾਹੌਲ ਬਣਦਾ ਹੈ। ਇਹ ਜਿਹੜੀ ਆ ਨਿਊ ਨਿਊਜ਼ ਦੀ ਅਸੀਂ ਜਿਹੜੀ ਅਥੈਂਟਿਸਿਟੀ ਚੈੱਕ ਕੀਤੀ ਆ, ਇਹਦਾ ਫਰੀਦਕੋਟ ਜ਼ਿਲ੍ਹੇ ਨਾਲ ਕੋਈ ਸੰਬੰਧ ਨਹੀਂ, ਨਾ ਹੀ ਵਿਅਕਤੀ ਜਿਹੜੇ ਇੱਥੇ ਦੇਖੇ ਜਾਂ ਪਾਏ ਗਏ, ਨਾ ਹੀ ਕੋਈ ਇਸ ਕਿਸਮ ਦੀ ਕੋਈ ਵਾਰਦਾਤ ਜਿਹੜੀ ਆ ਰਿਪੋਰਟ ਹੋਈ ਹੈ ਜੀ। ਸੋ ਸਾਰੇ ਭੈਣ ਭਰਾ ਵੀਰਾਂ ਨੂੰ ਜਿਹੜਾ ਮਹਿਕਮਾ ਪੁਲਿਸ ਵੱਲੋਂ ਜਿਹੜੀ ਆ ਤੁਹਾਨੂੰ ਬੇਨਤੀ ਹੈਗੀ ਆ, ਇਸ ਤਰ੍ਹਾਂ ਦੀ ਜਿਹੜੀ ਫੇਕ ਨਿਊਜ਼ ਤੇ ਕੋਈ ਵਿਸ਼ਵਾਸ ਕਰਕੇ ਆਪਣੇ ਮਨ 'ਚ ਕੋਈ ਵਹਿਮ ਨਾ ਪਾਲੋ। ਇਸ ਤੋਂ ਇਲਾਵਾ ਜੇਕਰ ਗਰੁੱਪਸ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੈ ਜਿਹਦੇ ਨਾਲ ਕਿਸੇ ਵੀ ਜਗ੍ਹਾ ਤੇ ਕੋਈ ਕਿਸੇ ਕਿਸਮ ਦੀ ਅਮਨ ਭੰਗ ਹੋ ਸਕਦੀ ਆ, ਕਾਈਂਡਲੀ ਉਹਦੀ ਅਥੈਂਟਿਸਿਟੀ ਚੈੱਕ ਕਰ ਲਓ, ਮਹਿਕਮਾ ਪੁਲਿਸ ਨੂੰ ਭੇਜ ਕੇ ਪਹਿਲਾਂ ਚੈੱਕ ਕਰਵਾ ਲਓ। ਫਿਰ ਤੁਸੀਂ ਜਦੋਂ ਅਸੀਂ ਅਥੈਂਟਿਸਿਟੀ ਦਿੰਦੇ ਹਾਂ ਤਾਂ ਫਿਰ ਤੁਸੀਂ ਪਾ ਦਿਓ। ਤਾਂ ਕਾਈਂਡਲੀ ਆਪਣੇ ਆਪ ਇਹੋ ਜਿਹੀ ਚੀਜ਼ ਪਾਉਣ ਤੋਂ ਪਹਿਲਾਂ ਜ਼ਰੂਰ ਦੇਖੋ। ਅਸੀਂ ਮੰਨਦੇ ਵੀ ਤੁਸੀਂ ਵਿਸਲ ਬਲੋਅਰ ਦਾ ਕੰਮ ਕਰਦੇ ਹੋ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜ਼ਰੂਰੀ ਨਹੀਂ ਵੀ ਹਰ ਗੱਲ ਸੱਚੀ ਹੋਵੇ। ਧੰਨਵਾਦ ਜੀ। ਫਰੀਦਕੋਟ ਪੁਲਿਸ।